ਆ ਲਓ ਮੈਡਮ ਫ੍ਰੀ ਸੂਟ, ਆ ਲਓ ਭਾਜੀ ਫ੍ਰੀ ਸੂਟ, ਆਪਣੀ ਭੈਣ ਲਈ ਵੀ ਲੈ ਜਾਓ, ਆਪਣੀ ਘਰ ਵਾਲੀ ਲਈ ਵੀ ਲੈ ਜਾਓ। ਮੈਡਮ, ਆਹ ਕੀ ਕਰਦੇ ਪਏ ਆ?
ਪੰਜਾਬ 'ਚ ਲੱਗਣ ਜਾ ਰਹੀ ਹੈ ਸਭ ਤੋਂ ਵੱਡੀ ਸਮਰ ਸੇਲ, ਉਹ ਵੀ ਲੁਧਿਆਣੇ ਸ਼ਹਿਰ 'ਚ, ਜਿੱਥੇ ਤੁਹਾਨੂੰ ਸਾਰੇ ਕੱਪੜੇ ਦੁਕਾਨ 'ਚ ਮਿਲਣਗੇ ਇੱਕ ਨਾਲ ਇੱਕ ਫ੍ਰੀ। 690 ਵਾਲਾ ਸੂਟ ਇੱਕ ਨਾਲ ਇੱਕ ਫ੍ਰੀ, 990 ਵਾਲਾ ਸੂਟ ਇੱਕ ਨਾਲ ਇੱਕ ਫ੍ਰੀ, 890 ਵਾਲਾ ਸੂਟ ਇੱਕ ਨਾਲ ਇੱਕ ਫ੍ਰੀ।
ਭਾਜੀ, ਇਸ ਰੇਟਾਂ ਤੇ ਮਾਲ ਮਿਲ ਜਾਵੇ ਫੇਰ?
ਅਸੀਂ ਕੰਮ ਕਰਨਾ ਛੱਡ ਦੇਵਾਂਗੇ ਭਾਜੀ। ਆਹ ਦੇਖੋ ਭਾਜੀ, ਇਹ ਮਾਲਾਂ ਦੇ ਲਿਫਾਫੇ ਵੀ ਨਹੀਂ ਖੁੱਲੇ, ਫਰੈਸ਼ ਆਰਟੀਕਲ ਹੈ ਬਿਲਕੁਲ। 350, 400, 500, 600 ਦੀ ਰੇਂਜ ਪੈਣੇ ਆ ਸਾਰਾ ਮਾਲ ਜੀ।
ਬਸ?
ਆਹ ਸਾਡਾ ਲਹਿੰਗਾ ਸੈਕਸ਼ਨ ਹੈ ਭਾਜੀ, ਅਸੀਂ ਇੱਥੇ ਵੀ ਡਿਸਕਾਊਂਟ ਦੇ ਰਹੇ ਹਾਂ। ਪਹਿਲਾਂ ਸੋਚਿਆ ਸੀ ਕਿ ਨਾ ਦਈਏ, ਪਰ ਅਸੀਂ ਦਿਲ ਤੇ ਪੱਥਰ ਰੱਖ ਕੇ ਫੇਰ ਵੀ ਦੇ ਰਹੇ ਹਾਂ। ਆਹ ਦੇਖੋ, ਲਹਿੰਗਾ ਸਿਰਫ 10,000 ਦੀ ਰੇਂਜ ਪੈਣਾ।
ਬਸ?
ਆਹ ਨਹੀਂ ਭਾਜੀ ਕਿ ਇੱਕ ਨਾਲ ਇੱਕ ਫ੍ਰੀ ਦੇ ਰਹੇ ਆ ਤਾਂ ਰੇਟ ਵਧਾਏ ਹੋਣਗੇ। ਗਾਹਕ ਬੜਾ ਸਿਆਣਾ ਭਾਜੀ, ਅੱਜ ਤੁਸੀਂ ਗਾਹਕ ਨੂੰ ਬਿਲਕੁਲ ਬੇਵਕੂਫ ਨਹੀਂ ਬਣਾ ਸਕਦੇ। ਇਹ ਸੂਟ ਹੈਗੇ ਆ ਕੋਈ ਗੰਗਾ ਦਾ, ਇਬੀਜ਼ਾ ਦਾ, ਮਾਨਿਆ ਦਾ, ਇਹ ਸਭ ਅਸੀਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ ਔਰ ਸਭ ਸਾਨੂੰ 200, 400, 500 ਘਾਟਾ ਹੀ ਪੈਣਾ ਜੀ। ਪਿਓਰ ਕਰੇਪ ਦਾ ਹੈਂਡ ਵਰਕ ਦਾ ਸੂਟ ਹੈਗਾ, ਜਿਹੜਾ ਕਿ ਅਸੀਂ 6000 ਦਾ ਵੇਚਦੇ ਆ, 3000 ਰੁਪਏ ਹੀ ਦੇ ਦੇਣਾ ਅਸੀਂ ਇਹ, ਜਦ ਕਿ ਮੇਰੀ ਖਰੀਦ ਹੀ ਇਹਦੀ 5200 ਰੁਪਏ ਦੀ ਆ।
ਮਤਲਬ 2200 ਰੁਪਏ ਘਾਟਾ।
ਪਿਓਰ ਕਰੇਪ ਦਾ ਸੂਟ, ਹੈਂਡ ਵਰਕ ਦਾ ਸੂਟ ਹੈਗਾ ਭਾਜੀ। ਆ 5000 ਰੁਪਏ ਦਾ ਸੂਟ ਆ, ਅਸੀਂ 2500 ਰੁਪਏ ਦਾ ਦੇਣਾ, ਜਦ ਕਿ ਮੇਰੀ ਖਰੀਦ ਹੀ 4000 ਰੁਪਏ ਦੀ ਹੈ ਜੀ ਇਹਦੀ।
ਮਤਲਬ ਇਹ 'ਚ ਵੀ 1500 ਘਾਟਾ।
ਆ ਸੂਟ ਦੇ ਸਕਦਾ ਕੋਈ ਬਾਜ਼ਾਰ ਦੇ ਵਿੱਚ ਭਾਜੀ ਅੱਧੇ ਅੱਧੇ ਰੇਟਾਂ ਦੇ ਵਿੱਚ? ਅਸੀਂ ਘਾਟਾ ਪਾ ਕੇ ਦੇ ਰਹੇ ਹਾਂ ਭਾਜੀ, ਮਾਲ ਸਾਰਾ ਫਰੈਸ਼ ਸਟਾਕ ਘਾਟਾ ਪਾ ਕੇ ਦੇ ਰਹੇ ਹਾਂ ਜੀ। ਆਹ ਦੇਖੋ ਭਾਜੀ, ਆ ਗਾਊਨਸ ਆ ਸਾਰੇ। ਆ ਤੁਹਾਨੂੰ ਪਤਾ ਨਹੀਂ ਹੈ ਸਾਨੂੰ ਕਿੰਨਾ ਨੁਕਸਾਨ ਹੋ ਰਿਹਾ, ਪਰ ਖੁਸ਼ੀ ਆ ਕਿ ਗਾਹਕ ਲੈ ਕੇ ਜਾਵੇ ਇੱਕ ਵਾਰੀ ਔਰ ਸੀਜ਼ਨ 'ਚ ਫੇਰ ਸਾਡੇ ਕੋਲ ਦੁਬਾਰਾ ਰਿਪੀਟ ਆਵੇ ਕਸਟਮਰ।
ਉਦੋਂ ਕਮਾ ਲੂੰਗੇ।
ਬਿਲਕੁਲ ਕਮਾ ਲਵਾਂਗੇ ਭਾਜੀ ਉਸ ਵੇਲੇ। ਆਹ ਦੇਖੋ ਭਾਜੀ, ਇਹ ਟੇਲ ਗਾਊਨ ਆ ਭਾਜੀ ਲਹਿੰਗੇ ਦੇ ਨਾਲ, ਪਿਓਰ ਜਾਰਜਟ ਦੇ ਵਿੱਚ ਸ਼ਾਰਟ ਸ਼ਰਟ ਨਾਲ ਲਹਿੰਗਾ, ਜਿਹੜਾ ਸਭ ਤੋਂ ਵੱਧ ਡਿਮਾਂਡ 'ਚ ਆ। ਔਰ ਤਿੰਨ ਤਿੰਨ ਚਾਰ ਚਾਰ ਕਲਰਸ ਹੈਗੇ ਸਾਡੇ।
ਅੱਧੇ।
ਅੱਧੇ ਰੇਟ ਤੇ ਭਾਜੀ, ਅੱਧੇ ਰੇਟ ਤੇ ਜੀ। ਆਹ ਜਿਹੜਾ ਹੈ ਲਹਿੰਗਾ ਹੈਗਾ ਨਾ, ਇਹਦੀ 2800 ਰੁਪਏ ਦੀ ਮੇਰੀ ਖਰੀਦ ਆ, ਮੈਂ 2000 ਰੁਪਏ ਦਾ ਲਹਿੰਗਾ ਦੇ ਰਿਹਾ, ਜਦਕਿ 2500 ਰੁਪਏ ਦਾ ਚੋਲੀ ਦੀ ਸਟਿਚਿੰਗ ਹੀ ਹੈ ਅੱਜਕੱਲ੍ਹ।
ਮਤਲਬ ਆ ਬੈਲ ਮੁਝੇ ਮਾਰ।
ਹਾਂਜੀ ਭਾਜੀ, ਜਿੱਦਾਂ ਤੁਸੀਂ ਠੀਕ ਸਮਝਦੇ ਹੋ ਜੀ। ਆਹ ਲੋ ਕੋਰਡ ਸੈਟ ਭਾਜੀ, ਕੱਟ ਸਲੀਵਸ ਦੇ ਨਾਲ ਆਏਗਾ ਜੀ। ਆਹ ਨਾਲ ਚਿਨੌਨ ਫੈਬਰਿਕ ਦੇ ਉੱਪਰ ਆਣਗੇ ਸਾਰੇ। ਆਹ ਲੋ ਆ ਭਾਜੀ, ਇਸ ਰੇਟ 'ਚ ਜੇ ਕੋਈ ਮਾਲ ਮਿਲ ਜਾਏਗਾ, ਮੈਂ ਫੇਰ ਤੁਹਾਨੂੰ ਕਹਿ ਰਿਹਾ, ਜੇ ਇਸ ਰੇਟ 'ਚ ਮਾਲ ਮਿਲ ਜਾਏਗਾ, ਅਸੀਂ ਕੰਮ ਛੱਡ ਦੇਵਾਂਗੇ। ਸ਼ਰੱਗ ਵਾਲੀਆਂ ਇੰਡੋ ਵੈਸਟਰਨ ਆਈਟਮਸ ਹੈਗੀਆਂ, 3000 ਰੁਪਏ ਦਾ ਪੀਸ ਪੈਣਾ ਭਾਜੀ। ਆਹ ਦੇਖੋ, ਆਹ 2750 ਰੁਪਏ ਦਾ ਪੀਸ ਪੈਣਾ ਭਾਜੀ। ਆਹ 31-3200 ਰੁਪਏ ਦਾ ਪੀਸ ਪੈਣਾ ਭਾਜੀ। ਕੋਈ ਦੇ ਸਕਦਾ ਇਸ ਰੇਟ ਦੇ ਵਿੱਚ ਮਾਲ ਭਾਜੀ? ਆਹ ਦੇਖੋ ਨਾ, ਲੇਟੈਸਟ ਆਰਟੀਕਲ ਆ, ਟਿਕਟਾਂ ਤੇ ਮਾਲ ਵਿਕਦਾ, ਅਸੀਂ 10% ਲੈਸ ਵੀ ਨਹੀਂ ਦਈਦਾ ਇੱਥੇ। ਔਰ ਆ ਵੀ ਹੁਣ ਮਾਲ ਅਸੀਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ ਜੀ, ਪਿਓਰ ਸਾਰਾ।
ਭਾਜੀ, ਮਤਲਬ ਆਹ ਲੈ ਲਵੇ ਬੰਦਾ, ਇੱਥੋਂ ਲੈ ਲਵੇ, ਇੱਥੋਂ ਲੈ ਲਵੇ, ਇੱਕ ਨਾਲ ਇੱਕ ਫ੍ਰੀ।
ਕੋਈ ਲੈ ਲਵੇ ਭਾਜੀ, ਸਾਰਾ ਸਟਾਕ ਇੱਕ ਨਾਲ ਇੱਕ ਫ੍ਰੀ ਆ ਭਾਜੀ, ਔਰ ਹਰ ਸਟਾਕ ਦੇ ਵਿੱਚ ਅਸੀਂ ਘਾਟਾ ਪਾ ਕੇ ਦੇ ਰਹੇ ਹਾਂ।
ਭਾਜੀ, ਮੇਰੀ ਗੱਲ ਬੁਰਾ ਨਾ ਮੰਨਿਓ, ਮੈਂ ਲੋਕਾਂ ਦੇ ਸਵਾਲ ਆ ਰਹੇ ਆ ਕਿ ਭਾਜੀ ਇਹ ਦੁਕਾਨ ਛੱਡਣ ਦੇ ਲੱਗੇ, ਬੰਦ ਬੁੰਦ ਨਹੀਂ ਕਰਨ ਲੱਗੇ?
ਨਹੀਂ ਭਾਜੀ, ਅਸੀਂ ਸਾਲ 'ਚ ਦੋ ਦਫਾ ਸੇਲ ਲਾਈ ਦੀ ਆ, ਸਮਰ ਸੇਲ ਲਾਈ ਦੀ ਆ, ਇੱਕ ਵਿੰਟਰ ਸੇਲ ਲਾਈ ਦੀ ਆ। ਸਮਰ ਸੇਲ ਜਿਹੜੀ ਸਾਡੀ ਸਭ ਤੋਂ ਵੱਡੀ ਸੇਲ ਹੁੰਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਸਕੀਮ ਦੱਸਦਾ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂੰਗਾ, ਅਸੀਂ ਇਹ 10 ਸੂਟ ਬਿਲਕੁਲ ਉਹਨੂੰ ਫ੍ਰੀ ਆਫ ਕਾਸਟ ਗਿਫਟ ਕਰਾਂਗੇ ਜੀ।
ਭਾਜੀ, ਕਿੰਨੇ ਰੁਪਏ ਸੂਟ ਹੈ?
1090 ਰੁਪਏ ਦਾ ਸੂਟ ਆ ਭਾਜੀ।
ਭਾਜੀ, ਮਤਲਬ ਉਹ ਬੰਦਾ ਇੱਥੇ ਨਾ ਆਵੇ, ਸਮਾਨ ਨਾ ਲਵੇ?
ਨਹੀਂ ਭਾਜੀ, ਆਵੇ ਸਾਡੇ ਕੋਲ ਸ਼ਾਪਿੰਗ ਕਰੇ, ਜੇ ਨਹੀਂ ਵੀ ਆਊਗਾ, ਅਸੀਂ ਤਾਂ ਵੀ ਉਹਦੇ ਘਰ ਫ੍ਰੀ ਆਫ ਕਾਸਟ ਭੇਜਾਂਗੇ ਇਹ ਸੂਟ।
ਭਾਜੀ, ਇਹ 10 ਦੇਣੇ ਆ, ਤੁਸੀਂ ਕਹਿੰਦੇ ਇੱਕ ਨਾਲ ਇੱਕ ਫ੍ਰੀ, ਫਿਰ 20 ਦੇਣੇ ਪਊਗੇ।
ਚਲੋ ਭਾਜੀ, 20 ਦੇ ਦੇਵਾਂਗੇ ਤੁਹਾਡੇ ਕਹੇ ਤੇ ਜੀ। ਆਹ ਲੋ ਭਾਜੀ, ਇੱਕ ਹੋਰ ਤੋਹਫਾ, ਕਾਟਨ ਦੇ ਸੂਟ ਰੈਡੀਮੇਡ, ਜਿਹੜੇ ਕਿ 790 ਰੁਪਏ ਦੇ ਦੋ ਪੈਣੇ ਆ ਤੁਹਾਨੂੰ ਭਾਜੀ। ਪਿਓਰ ਔਰਗੈਂਜ਼ਾ ਦਾ ਪਾਕਿਸਤਾਨੀ ਸੂਟ ਆ ਭਾਜੀ, ਆ ਵੀ ਇੱਕ ਨਾਲ ਇੱਕ ਫ੍ਰੀ ਦੇਣਾ ਅਸੀਂ। ਆ ਭਾਜੀ ਸਭ ਤੋਂ ਵੱਧ ਵਿਕਣ ਵਾਲੇ ਆਰਟੀਕਲਸ ਆ, ਪਾਰਸਲ ਹੀ ਹੁਣੀ ਖੋਲਿਆ ਸੀਗਾ। ਇਹ 'ਚ ਵੀ ਦੇ ਰਹੇ ਆ ਅਸੀਂ ਭਾਜੀ ਫਲੈਟ 50% ਡਿਸਕਾਊਂਟ, ਘਾਟਾ ਪਾ ਕੇ ਪੀਸ ਦੇ ਰਹੇ ਆ ਭਾਜੀ ਤੁਹਾਨੂੰ ਆਹ ਵਾਲੇ।
ਪੂਰੀ ਦੁਕਾਨ ਤੇ ਉੱਪਰੋਂ ਵੀ ਕੋਈ ਸੈਕਸ਼ਨ ਤੋਂ ਲੈ ਲਵੇ, ਇਹ ਵੀ ਅੱਧੇ ਰੇਟ।